ਕਿ ਅਵਾਰਾ ਪਸ਼ੂਆਂ ਨੂੰ ਡੀਲ ਕਰਨ ਲਈ ਕੋਈ ਕਿਸੇ ਸਰਕਾਰ ਦਾ ਕੋਈ ਕੋਈ ਯੋਜਨਾ ਨਹੀਂ ਬਣਾਈ ਹੋਈ ਉਹਨਾਂ ਨੇ। ਉਹ ਸੜਕਾਂ ਤੇ ਖੁੱਲੇ ਘੁੰਮਦੇ ਨੇ ਤੇ ਲੋਕਾਂ ਨੂੰ ਜਿਹੜਾ ਹੈਗਾ ਸੱਟਾਂ ਪਹੁੰਚਾਉਂਦੇ ਨੇ, ਕਈਆਂ ਦੀ ਜਾਨਾਂ ਵੀ ਜਾਂਦੀਆਂ ਨੇ ਤੇ ਸਰਕਾਰ ਆਪਣਾ ਕੰਮ ਕਰ ਨਹੀਂ ਰਹੀ। ਸਾਰਿਆਂ ਦੀ ਰੋਕਥਾਮ ਲਈ ਅਸੀਂ ਕੇਸ ਦਾਇਰ ਕੀਤਾ ਹੈ।
ਕਾਲਾ ਡੰਗਰ ਜੇਕਰ ਰਾਹ ਦੇ ਵਿੱਚ ਆ ਜਾਂਦਾ ਹੈ ਤਾਂ ਬੰਦੇ ਨੂੰ ਨਹੀਂ ਪਤਾ ਲੱਗਦਾ ਤੇ ਉਸ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਵੀ ਹੁੰਦਾ।
ਸੜਕਾਂ ਤੇ ਪਸ਼ੂ ਹੈਗੇ ਨੇ, ਉਹ ਕਿਸੇ ਤਰੀਕੇ ਨਾਲ ਅਸੀਂ ਇੱਕ ਜਗ੍ਹਾ ਤੇ ਇਕੱਠੇ ਕਰਕੇ ਉਹਨਾਂ ਦੇ ਚਾਰੇ ਦਾ ਵੀ ਇੰਤਜ਼ਾਮ ਕਰੀਏ। ਲੋਕਾਂ ਦੀ ਧਾਰਮਿਕ ਭਾਵਨਾਵਾਂ ਹੈਗੀਆਂ, ਜਾ ਕੇ ਉੱਥੇ ਉਹਨਾਂ ਨੂੰ ਰੋਟੀ ਦੇ ਸਕਦੇ ਨੇ। ਇਹ ਅਵਾਰਾ ਪਸ਼ੂ ਤੇ ਅਵਾਰਾ ਕੁੱਤੇ ਇੱਕ ਬੜਾ ਵੱਡਾ ਮੁੱਦਾ ਹੈ। ਹੋਣਾ ਤਾਂ ਇਹ ਚਾਹੀਦਾ ਵੀ ਜਿਸ ਇਲਾਕੇ ਵਿੱਚ ਡੰਗਰ ਹੈਗੇ ਉਸ ਇਲਾਕੇ ਦੇ ਐਮਐਲਏ ਨੂੰ ਘੇਰਿਆ ਜਾਵੇ ਵੀ ਤੇਰੀ ਕੀ ਡਿਊਟੀ ਹੈ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, on air ਦੇਖ ਰਹੇ ਹੋ ਤੁਸੀਂ। ਤਾਂ ਅਵਾਰਾ ਕੁੱਤਿਆਂ ਦੀ ਤੇ ਅਵਾਰਾ ਜਾਨਵਰਾਂ ਦੀ ਜਿਹੜੀ ਸਮੱਸਿਆ ਉਹ ਰੁਕਣ ਦੇ ਵਿੱਚ ਨਹੀਂ ਆ ਰਹੀ। ਤਾਂ ਸਾਡੇ ਨਾਲ ਅੱਜ ਮੌਜੂਦ ਨੇ senior advocate Punjab and Haryana High Court ਦੇ ਨਵਕਿਰਨ ਸਿੰਘ ਜੀ। ਤਾਂ ਇਹਨਾਂ ਦੇ ਨਾਲ ਅੱਜ ਇਸ ਸਾਰੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਦੇ ਵੱਲੋਂ ਜਿਹੜੀ ਪੀਆਈਐਲ ਹੈ ਉਹ ਫਾਈਲ ਕੀਤੀ ਗਈ ਹੈ। ਤਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, on air ਤੇ ਸਵਾਗਤ ਹੈ।
ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਪੀਆਈਐਲ ਫਾਈਲ ਕੀਤੀ ਹੈ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਦੇਖੋ, ਇਸ ਤਰ੍ਹਾਂ ਹੈ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ chandigarh ਤਾਂ ਇੰਨੀ ਅਵਾਰਾ ਪਸ਼ੂਆਂ ਦੀ ਪ੍ਰੋਬਲਮ ਨਹੀਂ ਹੈ, ਹੈ ਨਾ। ਪਰ ਤੁਸੀਂ chandigarh ਤੋਂ ਬਾਹਰ ਨਿਕਲੋ, ਭਾਵੇਂ ਮੋਹਾਲੀ ਤੋਂ ਖਰੜ ਵੱਲ ਚਲ ਜਾਓ ਜਾਂ chandigarh ਤੋਂ ਨਵੇਂ ਗਰਾਉਂ ਵੱਲ ਚਲ ਜਾਓ, ਪਿੱਛੇ ਚਲ ਜਾਓ, ਇੱਧਰੋਂ ਪੰਚਕੂਲੇ ਚਲੇ ਜਾਓ, ਤਾਂ ਅਸੀਂ ਇਹ ਦੇਖਿਆ ਕਿ ਅਵਾਰਾ ਪਸ਼ੂਆਂ ਨੂੰ ਡੀਲ ਕਰਨ ਲਈ ਕੋਈ ਕਿਸੇ ਸਰਕਾਰ ਦਾ ਕੋਈ ਕੋਈ ਯੋਜਨਾ ਨਹੀਂ ਬਣਾਈ ਹੋਈ ਉਹਨਾਂ ਨੇ। ਤੇ ਦੂਸਰੇ ਪਾਸੇ ਅਸੀਂ ਦੇਖਿਆ ਕਿ ਜਿਹੜਾ ਹੈਗਾ ਕਾਓ ਸੈਸ ਦੇ ਨਾਂ ਤੇ ਆਲਮੋਸਟ ਤੀਹ ਕਰੋੜ ਰੁਪਇਆ ਪੰਜਾਬ ਇਕੱਠਾ ਕਰਦਾ ਹੈ। ਹਰ ਚੀਜ਼ ਦੇ ਉੱਤੇ ਕਾਓ ਸੈਸ ਲਗਾਇਆ ਹੋਇਆ ਹੈ। ਤਾਂ ਉਸ ਕਾਓ ਸੈਸ ਦੇ ਨਾਮ ਦੇ ਉੱਤੇ ਜਿਹੜਾ ਅਸੀਂ ਗਾਵਾਂ ਜਾਂ ਹੋਰ ਔਕਸਸ ਹੈਗੇ ਨੇ, ਜਿਹਨੂੰ ਆਪਾਂ ਬਲਦ ਵੀ ਕਹਿ ਦਿੰਦੇ ਹਾਂ, ਛੋਟੇ ਵੀ ਕਹਿ ਦਿੰਦੇ ਹਾਂ, ਉਹ ਸੜਕਾਂ ਤੇ ਖੁੱਲੇ ਘੁੰਮਦੇ ਨੇ ਤੇ ਲੋਕਾਂ ਨੂੰ ਜਿਹੜਾ ਹੈਗਾ ਸੱਟਾਂ ਪਹੁੰਚਾਉਂਦੇ ਨੇ, ਕਈਆਂ ਦੀ ਜਾਨਾਂ ਵੀ ਜਾਂਦੀਆਂ ਨੇ ਤੇ ਸਰਕਾਰ ਆਪਣਾ ਕੰਮ ਕਰ ਨਹੀਂ ਰਹੀ। ਤੋ ਮੈਂ ਇਹ ਸੋਚਿਆ ਵੀ ਕਿਉਂ ਨਾ ਪੈਸੇ ਵੀ ਅਵੇਲੇਬਲ ਨੇ, ਸਾਡੇ ਤੋਂ ਪੈਸੇ ਵੀ ਲਏ ਜਾ ਰਹੇ, ਸਾਡੇ ਤੋਂ ਮਤਲਬ ਮੈਂ ਤਾਂ ਪੰਜਾਬ 'ਚ ਨਹੀਂ ਰਹਿੰਦਾ, ਪਰ ਪੰਜਾਬ ਦੇ ਵਾਸੀਆਂ ਤੋਂ ਪੰਜਾਬ ਪੈਸੇ ਲੈ ਰਹੇ ਹੋ। ਫਿਰ ਇਹ ਡੰਗਰ ਜਿਹੜੇ ਹੈਗੇ ਨੇ ਇਹ ਇਹ ਸੜਕਾਂ ਤੇ ਕਿਵੇਂ ਖੁੱਲੇ ਘੁੰਮਦੇ ਨੇ? ਤਾਂ ਉਹਨਾਂ ਨੂੰ ਰੋਕਥਾਮ ਲਈ ਮੈਂ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਕੇਸ ਦਾਇਰ ਕੀਤਾ ਕਿ ਮਿਹਰਬਾਨੀ ਕਰਕੇ ਸਰਕਾਰ ਨੂੰ ਉਹਨਾਂ ਦੀ ਡਿਊਟੀ ਜਿਹੜੀ ਹੈਗੀ ਹੈ ਉਹਦਾ ਅੰਦਾਜ਼ਾ ਲਵਾਇਆ ਜਾਵੇ। ਤੇ ਮੈਂ ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਤੁਸੀਂ ਇੱਕ ਪੌਂਡ ਬਣਾ ਦਿਓ, ਜਿਵੇਂ ਹਰ ਹਰ ਸ਼ਹਿਰ ਦੇ ਬਾਹਰ ਜਿਹੜਾ ਹੈ ਕਿਧਰੇ ਨਾ ਕਿਧਰੇ ਐਸੀ ਜਗ੍ਹਾ ਹੈਗੀ ਹੈ ਜਿੱਥੇ ਤੁਸੀਂ ਤੁਹਾਡੇ ਕੋਲ ਜਿਹੜਾ ਹੈਗਾ ਪੇੜਾਂ ਦਾ ਝੁੰਡ ਹੈਗਾ, ਉਹਦੇ ਵਿੱਚ ਤੁਸੀਂ ਆਪਣਾ ਉਹਨੂੰ ਉਹਨੂੰ ਆਸ-ਪਾਸ ਉਹਦੀ ਬਾੜ ਲਗਾ ਕੇ ਉੱਥੇ ਉਹ ਸਾਰੇ ਅਵਾਰਾ ਪਸ਼ੂ ਇਕੱਠੇ ਕਰ ਦਿਓ। ਉੱਥੇ ਜਿਨ੍ਹਾਂ ਦੀ ਸ਼ਰਧਾ ਹੈਗੀ ਆ ਕੇ ਲੋਕ ਜਿਹੜੇ ਨੇ ਉਹਨਾਂ ਨੂੰ ਆਪਣਾ ਖਾਣ ਦੀਆਂ ਚੀਜ਼ਾਂ ਦੇ ਸਕਦੇ ਨੇ, ਜਿਹਦੇ ਨਾਲ ਉਹ ਵੀ ਰਹਿ ਸਕਣ ਤੇ ਲੋਕਾਂ ਦੇ ਵਿੱਚ ਵੀ ਨਾ ਵੱਜਣ। ਪਲੱਸ ਉਹਨਾਂ ਨੂੰ ਅਸੀਂ ਸਟਰਲਾਈਜ਼ ਕਰੀਏ ਤਾਂ ਕਿ ਜਿਹੜੀ ਉਹਨਾਂ ਦੀ ਜਨਸੰਖਿਆ ਹੈ ਉਹ ਘਟੇ। ਸੋ ਇੱਕ ਤਾਂ ਅਸੀਂ ਇਹ ਉਹਦੇ 'ਚ ਕੇਸ ਲਗਾਇਆ, ਐਸੇ ਤਰੀਕੇ ਦਾ ਅਸੀਂ chandigarh ਵੀ ਕੇਸ ਲਗਾਇਆ ਬਈ chandigarh ਕਿਉਂਕਿ ਜਿਹੜਾ ਪੰਜਾਬ ਸਟੇਟ ਮਨੁੱਖੀ ਅਧਿਕਾਰ ਕਮਿਸ਼ਨ ਹੈ ਉਹ chandigarh ਤੇ ਵੀ ਹੁਣ ਲਾਗੂ ਹੋ ਗਿਆ। ਤੇ chandigarh ਦੇ ਵਿੱਚ ਵੀ ਸਾਡੇ ਸੈਕਟਰਾਂ 'ਚ ਬੜੀ ਵੱਡੀ ਪ੍ਰੋਬਲਮ ਹੈ ਕਿ ਆਸ-ਪਾਸ ਪੰਜਾਬ ਤੋਂ ਜਿਹੜਾ ਹੈਗਾ ਪਸ਼ੂ ਇੱਥੇ ਰਾਤੀ ਘੁੰਮਦੇ ਰਹਿੰਦੇ ਨੇ ਤੇ ਆਮ ਘੁੰਮਦੇ ਰਹਿੰਦੇ, ਤੇ ਉਸ ਸਾਰਿਆਂ ਦੀ ਰੋਕਥਾਮ ਲਈ ਅਸੀਂ ਕੇਸ ਦਾਇਰ ਕੀਤਾ ਕਿ ਸਰਕਾਰ ਕੋਲ ਪੈਸੇ ਵੀ ਹੈਗੇ, ਪੈਸੇ ਨਾ ਵੀ ਹੋਣ ਫਿਰ ਵੀ ਉਹਨਾਂ ਦੀ ਡਿਊਟੀ ਹੈ, ਮਿਊਨਿਸਪਲ ਕਾਰਪੋਰੇਸ਼ਨਸ ਦੀ, ਮਿਊਨਿਸਪਲ ਕੌਂਸਲਸ ਦੀ ਇਹ ਡਿਊਟੀ ਹੈ ਕਿ ਅਵਾਰਾ ਪਸ਼ੂ ਜਿਹੜਾ ਹੈ ਸੜਕਾਂ 'ਤੇ ਨਾ ਆਉਣ ਤੇ ਲੋਕਾਂ ਦੇ ਵਿੱਚ ਨਾ ਵੱਜਣ, ਤੇ ਉਹਨਾਂ ਨੂੰ ਆਪਣਾ ਕੰਮ ਕਰਨ ਵਾਸਤੇ ਮਜਬੂਰ ਕਰਨ ਲਈ ਅਸੀਂ ਮਨੁੱਖੀ ਅਧਿਕਾਰ ਕਮਿਸ਼ਨ ਦਾ ਸਹਾਰਾ ਲਿੱਤਾ।
ਕਾਫੀ ਜ਼ਿਆਦਾ ਜਿਹੜੇ ਜਾਨੀ ਨੁਕਸਾਨ ਨੇ ਉਹ ਵੀ ਇਸ ਕਾਰਨ ਆਏ ਦਿਨ ਸੁਣਨ ਦੇ ਵਿੱਚ ਆਉਂਦੇ ਰਹਿੰਦੇ ਨੇ, ਕਿਉਂਕਿ ਰਾਤ ਦੇ ਸਮੇਂ ਕਿ ਕੋਈ ਕਾਲਾ ਡੰਗਰ ਜੇਕਰ ਰਾਹ ਦੇ ਵਿੱਚ ਆ ਜਾਂਦਾ ਹੈ ਤਾਂ ਬੰਦੇ ਨੂੰ ਨਹੀਂ ਪਤਾ ਲੱਗਦਾ ਤੇ ਉਸ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਵੀ ਹੁੰਦਾ, ਤਾਂ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਹੀਂ, ਤੁਸੀਂ ਰਾਤ ਦੇ ਸਮੇਂ ਦੀ ਗੱਲ ਕਰ ਰਹੇ ਹੋ, ਮੈਂ ਤਾਂ ਮੈਂ ਤਾਂ ਗੱਲ ਕਹਿ ਰਿਹਾ ਵੀ ਦਿਨ ਦੇ ਵੇਲੇ ਵੀ ਦੇਖੋ ਕਈ ਕਈ ਲੇਡੀਜ਼ ਅਸੀਂ YouTube ਤੇ ਦੇਖਦੇ ਹਾਂ ਕਿ ਕਿਉਂਕਿ ਧਾਰਮਿਕ ਧਾਰਮਿਕ ਭਾਵਨਾਵਾਂ ਸਾਡੀਆਂ ਹੈਗੀਆਂ ਵੀ ਗਊ ਨੂੰ ਤੁਸੀਂ ਪਾਣਾ ਹੈਗਾ, ਰੋਟੀ ਪਾਣੀ ਹੈ, ਕੁਛ ਪਾਣੀ ਹੈ, ਉਹਨੂੰ ਜਾ ਕੇ ਜਦੋਂ ਗਊ ਨੂੰ ਜਾਂ ਸਾਂਢ ਨੂੰ ਰੋਟੀ ਪਾ ਰਹੇ ਨੇ ਤੇ ਉਹ ਸਿੰਗਾਂ ਤੇ ਚੁੱਕ ਕੇ ਉਸ ਲੇਡੀ ਨੂੰ ਹੀ ਸੁੱਟ ਰਿਹਾ।
ਦਿਨ ਦੇ ਬਿਲਕੁਲ, ਆਏ ਹਾਲੇ ਕੁਝ ਸਮੇਂ ਪਹਿਲੇ ਦੀ ਵੀਡੀਓ।
ਇਹ ਕੁਝ ਸਮੇਂ ਪਹਿਲੇ ਹੈ ਨਾ, ਮੈਂ ਵੀ ਦੇਖੀ, ਤੁਸੀਂ ਵੀ ਦੇਖੀ ਹੈ। ਸੋ ਸਾਨੂੰ ਬੜਾ ਅਫਸੋਸ ਆਉਂਦਾ ਵੀ ਉਹ ਤਾਂ ਆਪਣੀ ਸ਼ਰਧਾ ਦੇ ਨਾਲ ਪਾਣ ਜਾ ਰਹੀ ਹੈ। ਸੋ ਮੈਂ ਕਹਿੰਦਾ ਵੀ ਸਾਰੇ ਡੰਗਰ ਜਿਹੜੇ ਹੈਗੇ ਨੇ, ਜਿਹੜੇ ਲੋਕਾਂ ਨੇ ਛੱਡ ਦਿੱਤੇ ਨੇ, ਜਿਹਨੂੰ ਆਪਾਂ ਅਵਾਰਾ ਕਹਿੰਦੇ ਆ, ਉਹ ਸਾਰੇ ਇੱਕ ਥਾਂ ਤੇ ਇਕੱਠੇ ਕਰ ਦਿਓ, ਕਿਉਂਕਿ ਜਿਹੜੀ ਗੋਸ਼ਾਲਾ ਬਣਾਈਆਂ ਗਈਆਂ ਨੇ, ਸਰਕਾਰ ਕੀ ਕਰ ਰਹੀ ਹੈ, ਗੋਸ਼ਾਲਾ ਨੂੰ ਪੰਜ ਪੰਜ ਲੱਖ ਰੁਪਏ ਸਾਲਾਨਾ ਦੇ ਰਹੀ ਹੈ ਵੀ ਤਾਂ ਕਿ ਉਹ ਚਾਰਾ ਖਰੀਦ ਸਕਣ।
ਬਿਲਕੁਲ।
ਗੋਸ਼ਾਲਾ ਦੇ ਵਿੱਚ ਸਾਰੇ ਪਸ਼ੂ ਨਹੀਂ ਆ ਸਕਦੇ, ਨਾ ਉਹਨਾਂ ਕੋਲ ਇਕੱਠੇ ਕਰਨ ਦਾ ਕੋਈ ਤਰੀਕਾ ਹੈਗਾ। ਸੋ ਗੋਸ਼ਾਲਾ ਵਿੱਚ ਰਹਿਣ, ਜਿਹੜੇ ਗੋਸ਼ਾਲਾ ਵਿੱਚ ਗਾਵਾਂ ਰੱਖਣਾ ਚਾਹੁੰਦੇ ਨੇ, ਬੜੀ ਅੱਛੀ ਗੱਲ ਹੈ, ਉੱਥੇ ਰਹਿਣ, ਲੇਕਿਨ ਜਿਹੜੇ ਸੜਕਾਂ ਤੇ ਪਸ਼ੂ ਹੈਗੇ ਨੇ ਉਹ ਕਿਸੇ ਤਰੀਕੇ ਨਾਲ ਅਸੀਂ ਇੱਕ ਜਗ੍ਹਾ ਤੇ ਇਕੱਠੇ ਕਰਕੇ ਉਹਨਾਂ ਦੇ ਚਾਰੇ ਦਾ ਵੀ ਇੰਤਜ਼ਾਮ ਕਰੀਏ। ਲੋਕਾਂ ਦੀ ਧਾਰਮਿਕ ਭਾਵਨਾਵਾਂ ਹੈਗੀਆਂ, ਜਾ ਕੇ ਉੱਥੇ ਉਹਨਾਂ ਨੂੰ ਰੋਟੀ ਦੇ ਸਕਦੇ ਨੇ, ਜੋ ਮਰਜ਼ੀ ਕਰਨ। ਸੜਕਾਂ ਤੇ ਲੋਕਾਂ ਦੇ ਵਿੱਚ ਨਾ ਵੱਜਣ, ਨਾ ਲੋਕਾਂ ਦੀ ਜਾਨ ਦੀ ਖਤਰਾ ਹੋਵੇ, ਨਾ ਲੋਕਾਂ ਨੂੰ ਸੱਟਾਂ ਲੱਗਣ, ਕਿਉਂਕਿ ਇਹ ਗੱਲ ਹੀ ਨਹੀਂ ਬਣਦੀ ਵੀ ਤੁਸੀਂ ਲੰਘ ਰਹੇ ਹੋ ਤੇ ਅੱਗੇ ਸਾਂਢ ਬੈਠਾ, ਤੁਸੀਂ ਉੱਥੋਂ ਲੰਘ ਨਹੀਂ ਸਕਦੇ, ਫਿਰ ਗੁੱਸੇ 'ਚ ਆ ਕੇ ਤੁਹਾਨੂੰ ਮਾਰਦਾ। ਤੇ ਬਿਲਕੁਲ ਗਲਤ ਗੱਲ ਹੈਗੀ ਹੈ। ਦੇਖੋ, ਮੈਂ ਵੀ ਐਨੀਮਲ ਲਵਰ ਹੈਗਾ, ਠੀਕ ਹੈ। ਤੇ ਮੈਂ ਜਿਹੜਾ ਹੈਗਾ, ਮੇਰੇ ਘਰ ਕੁੱਤਾ ਵੀ ਹੈਗਾ ਐਂਡ ਮੈਂ ਸਾਰੀ ਉਮਰ ਕੁੱਤਿਆਂ ਦੇ ਨਾਲ ਰਿਹਾ। ਕੁੱਤਿਆਂ ਵਾਸਤੇ ਵੀ ਅਸੀਂ ਕਿਹਾ ਵੀ ਇਹਨਾਂ ਨੂੰ ਸਟਰਲਾਈਜ਼ ਕਰੋ ਤਾਂ ਕਿ ਇਹਨਾਂ ਦੀ ਜਨਸੰਖਿਆ ਘੱਟ ਹੋਵੇ, ਐਂਡ ਕੋਸ਼ਿਸ਼ ਕਰੋ ਕਿ ਜਿਹੜੇ ਹੈਗੇ ਨੇ ਲੋਕ ਜਿਹੜੇ ਇਹਨਾਂ ਨੂੰ ਆਪਣੇ ਘਰ ਪਾਲ ਕੇ ਰੱਖਣ। ਸੋ ਇਹ ਅਵਾਰਾ ਪਸ਼ੂ ਤੇ ਅਵਾਰਾ ਕੁੱਤੇ ਇੱਕ ਬੜਾ ਵੱਡਾ ਮੁੱਦਾ ਹੈ, ਜਿਹੜੇ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਘਰ ਘਰ ਇਹ ਪ੍ਰੋਬਲਮ ਹੈਗੀ। ਕੁੱਤੇ ਪੈ ਜਾਂਦੇ ਨੇ, ਬੱਚੇ ਜਾ ਰਹੇ ਨੇ, ਮੈਂ ਉਹ ਵੀਡੀਓਜ਼ ਦੇਖੀਆਂ ਨੇ, ਬੱਚੀ ਜਾ ਰਹੀ ਹੈ, ਉਹਨੂੰ ਕੁੱਤੇ ਪੈ ਗਏ ਨੇ। ਕਈ ਜਗ੍ਹਾ ਆਪਾਂ ਆਉਂਦਾ ਕਿ ਬੱਚਿਆਂ ਨੂੰ ਮਾਰ ਦਿੱਤਾ ਕੁੱਤਿਆਂ ਨੇ। ਸੋ ਇਹਦਾ ਹੱਲ ਲੱਭਣਾ ਚਾਹੀਦਾ ਕਿਉਂਕਿ ਸਰਕਾਰਾਂ ਫੇਲ ਹੋ ਚੁੱਕੀਆਂ ਨੇ।
ਅਣਦੇਖਾ ਜੇ ਸਰਕਾਰ ਦੇਖ ਕੇ ਵੀ ਅਣਦੇਖਾ ਕਰ ਰਹੀ ਹੈ ਇਸ ਮੁੱਦੇ ਨੂੰ?
ਨਹੀਂ, ਇਹ ਕਾਰਨ ਮੈਂ ਇਹ ਸਮਝਦਾ, ਦੇਖੋ ਹੁਣ ਮੈਂ ਇੱਕ ਪੋਲੀਟੀਕਲ ਸਟੇਟਮੈਂਟ ਵੀ ਹੋਏਗੀ, ਇੱਕ ਮਨੁੱਖੀ ਮਨੁੱਖੀ ਅਧਿਕਾਰਾਂ ਦੇ ਵਕੀਲ ਹੋਣ ਦੇ ਨਾਤੇ, ਲੋਕ ਵੀ ਨਹੀਂ ਸਰਕਾਰਾਂ ਨੂੰ ਦਬਾਅ ਪਾ ਰਹੇ। ਹੋਣਾ ਤਾਂ ਇਹ ਚਾਹੀਦਾ ਵੀ ਜਿਸ ਇਲਾਕੇ ਵਿੱਚ ਡੰਗਰ ਹੈਗੇ ਉਸ ਇਲਾਕੇ ਦੇ ਐਮਐਲਏ ਨੂੰ ਘੇਰਿਆ ਜਾਵੇ ਵੀ ਤੇਰੀ ਕੀ ਡਿਊਟੀ ਹੈ, ਤੂੰ ਇੱਥੇ ਆਇਆ ਹੈ, ਮਿਊਨਿਸਪਲ ਕੌਂਸਲਰ ਨੂੰ ਘੇਰਿਆ ਜਾਵੇ। ਅਸੀਂ ਲੋਕ ਵੀ ਜਾਗਦੇ ਨਹੀਂ ਹੈਗੇ। ਜਿਹਨੂੰ ਜਿਹਨੂੰ ਜਿਹੜਾ ਜਿਹਦਾ ਰਿਸ਼ਤੇਦਾਰ ਮਾਲ ਡੰਗਰ ਨਾਲ ਮਾਰਿਆ ਜਾਂਦਾ, ਉਹ ਵਿਚਾਰਾ ਘਰ ਆਪਣੇ ਕੀਰਨੇ ਕਰਕੇ ਚੁੱਪ ਕਰਕੇ ਬਹਿ ਜਾਂਦਾ, ਜਾਂ ਚਲੋ ਕਿਧਰੇ ਕੋਈ ਮੁਆਵਜ਼ਾ ਵੀ ਇੱਕ ਦੋ ਲੱਖ ਮਿਲ ਜਾਏਗਾ, ਲੇਕਿਨ ਜਾਨਾਂ ਕਿੰਨੀਆਂ ਬਚ ਸਕਦੀਆਂ ਨੇ। ਸੋ ਡੰਗਰਾਂ ਨੂੰ ਸੜਕਾਂ ਦੇ ਉੱਤੇ ਘੁੰਮਣ ਦੀ ਬਿਲਕੁਲ ਮਨਾਹੀ ਹੋਣੀ ਚਾਹੀਦੀ ਹੈ, ਸੜਕ ਤੇ ਨਹੀਂ ਹੋਣੇ ਚਾਹੀਦੇ। ਰਾਤ ਦੇ ਵੇਲੇ ਤਾਂ ਪਤਾ ਹੀ ਨਹੀਂ ਚੱਲਦਾ ਵੀ ਡੰਗਰ ਜਾ ਰਿਹਾ, ਲੋਕੀ ਜਾ ਕੇ ਵਿੱਚ ਵੱਜਦੇ ਨੇ। ਦਿਨੇ ਵੀ ਜਿਹੜਾ ਹੈਗਾ ਉਹ ਤੁਹਾਨੂੰ ਆਪ ਮਾਰਨ ਨੂੰ ਪੈ ਜਾਂਦੇ ਨੇ, ਤੁਸੀਂ ਕੋਲੋਂ ਬਚ ਕੇ ਵੀ ਲੰਘਣਾ ਚਾਹੋ ਨਹੀਂ ਲੰਘ ਸਕਦੇ। ਸੋ ਬੜਾ ਵੱਡਾ ਮਸਲਾ ਹੈ ਐਂਡ ਮੈਂ ਇਹ ਪਟੀਸ਼ਨ ਦੇ ਰਾਹੀਂ ਲੋਕਾਂ ਨੂੰ ਵੀ ਜਗਾਉਣਾ ਚਾਹੁੰਦਾ, ਲੋਕ ਵੀ ਜਾਗਣ, ਆਪਣੇ ਜਿਹੜੇ ਲੋਕਲ ਮਿਊਨਿਸਪਲ ਕੌਂਸਲਰ ਨੇ, ਮਿਊਨਿਸਪਲ ਕਾਰਪੋਰੇਸ਼ਨ ਨੇ, ਉਹਨਾਂ ਨੂੰ ਉਹਨਾਂ ਨੂੰ ਕਹਿਣ ਵੀ ਜੇ ਸਾਡੇ ਇਲਾਕੇ 'ਚ ਕੋਈ ਡੰਗਰ ਹੋਇਆ ਤੇ ਮੈਂ ਅਸੀਂ ਤੁਹਾਨੂੰ ਆ ਕੇ ਫੜਾਂਗੇ, ਤੁਸੀਂ ਰਿਸਪੌਂਸਿਬਲ ਹੋਵੋਗੇ। ਐਮਐਲਏ ਨੂੰ ਘੇਰਨ। ਇਹ ਸਾਰਾ ਕੁਝ ਲੋਕਾਂ ਦੀ ਜਿਹੜੀ ਹੈਗੀ ਹੈ ਇੱਕ, ਜਦ ਤੱਕ ਮੁਹਾਜ਼ ਨਹੀਂ ਬਣਦਾ ਤਦ ਤੱਕ ਗੱਲ ਨਹੀਂ ਬਣੇਗੀ। ਮੈਂ ਤਾਂ ਪਟੀਸ਼ਨ ਦਾਇਰ ਕੀਤੀ ਹੈ, ਮੇਰਾ ਪ੍ਰੋਸੈਸ ਹੈਗਾ ਵੀ ਸਰਕਾਰ ਨੂੰ ਆਪਣੇ ਕੰਮ ਕਰਨ ਦੀ, ਆਪਣੀ ਡਿਊਟੀ ਨੂੰ ਪੂਰੇ ਕਰਨ ਲਈ ਮਜਬੂਰ ਕਰਨਾ, ਪ੍ਰੈਸ਼ਰਾਈਜ਼ ਕਰਨਾ, ਲੇਕਿਨ ਲੋਕਾਂ ਨੂੰ ਨਾਲ ਜੁੜਨਾ ਪਏਗਾ। ਇਹ ਇਹ ਲੋਕਾਂ ਵਾਸਤੇ ਅਸੀਂ ਲੜਾਈ ਲੜ ਰਹੇ ਹਾਂ। chandigarh ਇੰਨੀ ਵੱਡੀ ਪ੍ਰੋਬਲਮ ਨਹੀਂ ਹੈ, ਪਰ ਮੈਂ ਜਦੋਂ ਦੇਖਦਾ ਪੰਜਾਬ ਦੇ ਵਿੱਚ ਲੋਕਾਂ ਨਾਲ ਜੋ ਵਾਪਰ ਰਿਹਾ ਹੈ, ਹਰਿਆਣੇ 'ਚ ਵੀ ਵਾਪਰ ਰਿਹਾ, ਪਰ ਕਿਉਂਕਿ ਮਨੁੱਖੀ ਅਧਿਕਾਰ ਕਮਿਸ਼ਨ ਪੰਜਾਬ ਤੇ chandigarh ਦਾ, ਇਸ ਕਰਕੇ ਅਸੀਂ ਕੇਸ ਦਾਇਰ ਕੀਤਾ। ਆਸ ਹੈ ਕੋਈ ਇਹਦੇ 'ਚ ਲਾਹੇਵੰਦ ਰਿਜ਼ਲਟ ਆਣਗੇ।
ਜਿਹੜਾ ਕਾਊ ਸੈਸ ਦੇ ਨਾਮ ਤੇ ਇੰਨਾ ਜ਼ਿਆਦਾ ਮੁਨਾਫਾ ਹੋਇਆ ਹੈ, ਮੁਨਾਫਾ ਖੱਟਿਆ ਗਿਆ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ ਜੀ, ਕਿਧਰੇ ਤਾਂ ਸਰਕਾਰ ਕਹਿੰਦੀ ਸਾਡੇ ਕੋਲ ਪੈਸੇ ਨਹੀਂ ਹੈਗੇ, ਕਿਧਰੇ ਤੁਹਾਡੇ ਕੋਲ ਪੈਸੇ ਹੈਗੇ ਤੇ ਤੁਹਾਡੇ ਕੋਲ ਵਿਉਂਤਬੰਦੀ ਨਹੀਂ ਹੈ, ਫਿਰ ਤੁਸੀਂ ਸਰਕਾਰ ਕਾਹਦੇ ਹੈਗੇ ਹੋ?
ਵੱਧ ਮੁਨਾਫਾ ਕਿਹੜੀ ਸਰਕਾਰ ਨੇ ਇਸ ਕਾਊ ਸੈਸ ਦਾ?
ਨਹੀਂ, ਇਸ ਇਸ ਚੀਜ਼ ਦੇ ਮੇਰੇ ਕੋਲ ਡਿਟੇਲ ਨਹੀਂ ਹੈਗੀ। ਮੈਂ ਜਦੋਂ ਡਿਟੇਲ ਮੰਗੀ ਸੀਗੀ, ਮੈਨੂੰ ਜੋ ਡਿਟੇਲ ਆਈ ਆਈ ਹੈ ਵੀ ਅਰਾਊਂਡ ਤੀਹ ਕਰੋੜ ਜਿਹੜਾ ਹਰੇਕ ਸਾਲ ਇਕੱਠਾ ਹੁੰਦਾ, ਉਹਨੂੰ ਕਿੱਥੇ ਕਿੱਥੇ ਲਗਾ ਰਹੇ, ਕਿੱਥੇ ਨਹੀਂ ਲਗਾ ਰਹੇ, ਉਹ ਆਰਟੀਆਈ 'ਚ ਤੁਸੀਂ ਇਨਫੋਰਮੇਸ਼ਨ ਦਿੰਦੇ ਹੋ, ਉਹ ਕਿਹੜਾ ਤੁਹਾਨੂੰ ਇਨਫੋਰਮੇਸ਼ਨ ਦੇ ਦਿੰਦੇ ਨੇ?
ਤੇ ਇਨਫੋਰਮੇਸ਼ਨ ਮੈਂ ਮੰਗੀ, ਕੋਸ਼ਿਸ਼ ਕੀਤੀ, ਪੂਰੀ ਨਹੀਂ ਦਿੱਤੀ। ਮੈਂ ਕਿਹਾ ਵੀ ਹੁਣ ਮੈਂ ਇਹਨਾਂ ਨੂੰ ਇਨਫੋਰਮੇਸ਼ਨ ਮੰਗੀ ਜਾਵਾਂ, ਅਪੀਲਾਂ ਫਾਈਲ ਕਰੀ ਜਾਵਾਂ, ਮਨੁੱਖੀ ਅਧਿਕਾਰ ਕਮਿਸ਼ਨ ਆਪੇ ਮੰਗਾਏਗਾ। ਦੇਖੋ ਨਾ, ਹੁਣ ਹਰੇਕ ਐਮਐਲਏ ਨੂੰ ਪਤਾ ਹੈ ਵੀ ਉਹਦੇ ਇਲਾਕੇ ਵਿੱਚ ਇਹਦੀ ਪ੍ਰੋਬਲਮ ਹੈਗੀ ਹੈ। ਕੀ ਕਦੀ ਕਿਸੇ ਐਮਐਲਏ ਨੇ ਕੁਐਸਚਨ ਰੇਜ਼ ਕੀਤਾ ਅਸੈਂਬਲੀ ਵਿੱਚ ਵੀ ਇੰਨਾ ਕਾਉਸ ਐਸਾ ਆਉਂਦਾ ਹੈ ਕਿ ਤੁਸੀਂ ਗੱਡੀਆਂ ਖਰੀਦ ਕੇ, ਬੰਦੇ ਖਰੀਦ ਕੇ, ਜਾਨਵਰ ਇਕੱਠੇ ਕਰਕੇ ਕਿਤੇ ਰੱਖ ਨਹੀਂ ਸਕਦੇ? ਅਸੀਂ ਮਾਰਨ ਨੂੰ ਨਹੀਂ ਕਹਿ ਰਹੇ, ਬਟ ਘੱਟ ਤੋਂ ਘੱਟ ਸੜਕਾਂ ਤੇ ਤਾਂ ਨਾ ਨਾ ਘੁੰਮਣ, ਲੋਕਾਂ ਦੇ ਵਿੱਚ ਨਾ ਵੱਜਣ ਤੇ ਨਾ ਜਿਹੜਾ ਲੋਕਾਂ ਦੀ ਜਾਨ ਜਾਵੇ। ਸੋ ਬੜਾ ਜ਼ਰੂਰੀ ਮਸਲਾ ਹੈ। ਲੋਕਾਂ ਨੂੰ ਲੋਕਾਂ ਨੂੰ ਵੀ ਮੈਂ ਜਾਗਣ ਦੀ ਅਪੀਲ ਕਰਾਂਗਾ, ਲੋਕ ਵੀ ਇਹ ਮੁਹਾਜ਼ ਬਣਾਉਣ। ਦੇਖੋ ਨਾ, ਕਿਸਾਨ ਯੂਨੀਅਨ ਕੀ ਕਰਦੀਆਂ ਨੇ? ਕਿਸਾਨ ਯੂਨੀਅਨ ਨੂੰ ਇੱਥੇ ਕੰਮ ਕਰਨਾ ਚਾਹੀਦਾ। ਕਿੰਨੇ ਕਿਸਾਨ ਨੇ ਜਿਹੜੇ ਮੈਨੂੰ ਆ ਕੇ ਦੱਸਦੇ ਨੇ ਜੀ ਕਿ ਪਿੰਡਾਂ ਦੇ ਵਿੱਚ ਜਿਹੜੇ ਅਵਾਰਾ ਡੰਗਰ ਨੇ, ਸਾਡੇ ਖੇਤੀ 'ਚ ਵੜ ਕੇ ਸਾਡੇ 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 ਫਸਲ ਉਜਾੜ ਜਾਂਦੇ ਨੇ।
ਬਿਲਕੁਲ, ਖੇਤ ਸਾਰੇ ਖਰਾਬ ਕਰ ਜਾਂਦੇ ਨੇ, ਫਸਲਾਂ ਖਰਾਬ ਕਰ ਜਾਂਦੇ ਨੇ।
ਤੇ ਫਿਰ ਕਾਹਦੀ ਕਿਸਾਨ ਯੂਨੀਅਨ ਸਾਡੇ ਕੋਲ ਹੈਗੀ ਹੈ? ਅਸੀਂ ਇਹ ਕੰਮ ਕਿਉਂ ਨਹੀਂ ਕਰ ਸਕਦੇ ਜੀ? ਉਹਨਾਂ ਡੰਗਰਾਂ ਨੂੰ ਫੜ ਕੇ ਇੱਕ ਜਗ੍ਹਾ ਤੇ ਇਕੱਠੇ ਕਰ ਦਿਓ, ਜਿਹਦੀ ਧਾਰਮਿਕ ਧਾਰਮਿਕ ਭਾਵਨਾਵਾਂ ਹੈਗੀ, ਆ ਕੇ ਰੋਟੀ ਪਾ ਲਵੇ।
ਕੋਈ ਵੱਡੀ ਗੱਲ ਤਾਂ ਨਹੀਂ ਹੈਗੀ ਇਹ।
ਕੁਝ ਵੀ ਨਹੀਂ ਹੈਗਾ। ਲੋਕਾਂ ਮਤਲਬ ਕਿ ਜਿਹੜੀ ਸਰਕਾਰਾਂ ਨੇ ਫੇਲ ਹੈਗੀਆਂ ਨੇ, ਕੋਈ ਵੀ ਕੰਮ ਕਰਕੇ ਸਰਕਾਰ ਰਾਜ਼ੀ ਨਹੀਂ, ਅਦਾਲਤਾਂ ਨੂੰ ਜਿਹੜੇ ਨੇ ਹੁਕਮ ਪਾਸ ਕਰਨੇ ਪੈਂਦੇ ਨੇ। ਸੋ ਮੈਂ ਅਪੀਲ ਕਰਦਾ ਤੁਹਾਡੇ ਚੈਨਲ ਰਾਹੀਂ, ਲੋਕ ਵੀ ਜਾਗਣ, ਬੜਾ ਵੱਡਾ ਮਸਲਾ ਹੈ। ਮੈਨੂੰ chandigarh ਬੈਠਿਆਂ ਨੂੰ ਮਹਿਸੂਸ ਹੁੰਦਾ ਹੈ ਵੀ ਜਿਹੜੇ ਬੇਵਸ ਲੋਕ ਨੇ, ਪਰ ਲੋਕਾਂ ਨੂੰ ਜਾਗਣਾ ਪਏਗਾ, ਉਹਦੇ ਨਾਲ ਹੀ ਗੱਲ ਬਣੇਗੀ।
ਜੇ ਤੁਹਾਡੀ ਗੱਲ ਤੇ ਸਰ ਹੁਣ ਵੀ ਗੌਰ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਪ੍ਰੋਸੈਸ ਕੀ ਰਹੇਗਾ?
ਨਹੀਂ, ਮੈਂ ਤਾਂ ਦੇਖੋ ਜੀ, ਮੈਂ ਅੱਗੇ ਨਸ਼ੇ ਨਸ਼ਿਆਂ ਦੇ ਖਿਲਾਫ ਮੈਂ ਤੇਰਾਂ ਸਾਲ ਕੇਸ ਲੜਿਆ। ਸਾਨੂੰ ਕੋਈ ਮੁਸ਼ਕਿਲ ਨਹੀਂ ਹੈ, ਅਸੀਂ ਤਾਂ ਡੈਡੀਕੇਟਿਡ ਹੈਗੇ ਹਾਂ। ਅਸੀਂ ਜਿੱਥੇ ਆਪਣੀ ਵਕਾਲਤ ਕਰਦੇ ਹਾਂ, ਉੱਥੇ ਸੋਸ਼ਲ ਮੁੱਦਿਆਂ ਦੇ ਉੱਤੇ ਲੋਕਾਂ ਦੀ ਸੇਵਾ ਵੀ ਕਰਦੇ ਹਾਂ। ਅਸੀਂ ਤਾਂ ਇਹਨੂੰ ਤਹਿ ਤੱਕ ਲੈ ਕੇ ਜਾਵਾਂਗੇ, ਅਸੀਂ ਨਹੀਂ ਛੱਡਾਂਗੇ। ਸਾਨੂੰ ਕੀ ਮੁਸ਼ਕਿਲ ਹੈ? ਸਾਡਾ ਤਾਂ ਕੰਮ ਹੀ ਵਕਾਲਤ ਦਾ ਹੈਗਾ, ਲੜਨਾ ਤੇ ਇੱਕ ਇੱਕ ਸੋਸ਼ਲ ਕਾਜ਼ ਵਾਸਤੇ, ਲੋਕਾਂ ਵਾਸਤੇ ਲੜ ਲਾਂਗੇ।
ਜੀ, ਬਹੁਤ ਬਹੁਤ ਧੰਨਵਾਦ।
Welcome ਜੀ।
ਤੇ ਇਸ ਸਮੇਂ ਸਾਡੇ ਨਾਲ ਮੌਜੂਦ ਸਨ ਨਵਕਰਨ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਜਿਹੜੀ ਕਿ ਪੀਆਈਐਲ ਫਾਈਲ ਕੀਤੀ ਗਈ ਹੈ। ਤਾਂ ਇਹੋ ਜਿਹੀਆਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਮੋਹਨ ਦੇ ਨਾਲ।